ਹਾਰਨ ਮਾਰ ਦੇ ਮਾੜਾ ਜਿਹਾ, ਹੌਸਲਾ ਹੋ ਜਾਊਗਾ। ਮਾਰੀਂ ਮਾੜਾ ਜਿਹਾ। ਆਈਏ ਦਿਨ ਕੱਢਦੀ ਹੈ ਨਾ ਜੀਰੀ ਇਹਦੀ।
ਹੈਂ?
ਜੀਰੀ ਦਿਨ ਕੱਢਦੀ।
ਚੱਲ, ਇੱਥੇ ਚੱਲੀ ਜਾਊਗਾ।
ਉਹਦੇ ਨਾਲ ਗਿਆ ਸੀ, ਮੈਂ ਕਿਹਾ ਇੱਕੋ ਦਿਨ ਚ ਵੱਢਦੀ ਸਾਰੀ।
ਸਾਰੀ ਵੱਢੀ ਆ, ਮੈਂ ਤਾਂ ਇੱਕ ਦਿਨ ਚ ਨਹੀਂ। ਮੈਂ ਦੇਖਾ ਮੀਂਹ ਵਾਲੇ ਬੰਦੇ ਹੋ ਗਏ ਯਾਰ।
ਬਾਹਲੇ ਨਾ।
ਤੇ ਚਾਰ ਚਾਰ ਵਾਰੀ ਆਉਣਾ ਪੈਂਦਾ।
ਬਾਹਲੀ ਨਾ ਲਾਵੇ ਯਾਰ, ਇੱਕ ਅੱਧੀ ਬੰਦ। ਚੱਲ ਮੱਕੀ ਕਰਕੇ ਤਾਂ ਲਾਉਣੀ ਪੈਂਦੀ ਆ।
ਓਏ ਆਇਆ, ਊਠਾ ਯਾਰ, ਊਠਾ ਯਾਰ, ਸੱਤੀ ਮਾਰੇ। ਊਠਾ ਯਾਰ, ਸੱਤੀ ਵਾਲੇ ਕੋਈ ਮਰਜ਼ੀ ਲਾਵੇ।
PR 131 ਵੱਢ ਰਹੇ ਹੈਗੇ। ਭਰ ਗਈ ਓਏ, ਭਰ ਗਈ। ਪੰਜਾਬ ਨੰਬਰ PR 131, ਬਹੁਤ ਝਾੜ ਘੱਟ ਆ ਰਿਹਾ, 70 ਦੇ ਨੇੜੇ ਝਾੜ ਆ ਰਿਹਾ। ਬਹੁਤ ਜ਼ਿਆਦਾ ਝਾੜ ਘੱਟ ਹੈ ਇਸ ਵਾਰ PR 131 ਦਾ। 65 ਤੋਂ 70 ਦੇ ਵਿੱਚ ਝਾੜ ਆ ਰਿਹਾ। ਤੇ ਤੁਹਾਡੇ ਕੀ ਝਾੜ ਹੋਇਆ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ। PR 131 ਝਾੜ 65 ਤੋਂ ਲੈ ਕੇ 70 ਦੇ ਵਿੱਚ ਵਿੱਚ ਆ ਰਿਹਾ। ਬਹੁਤ ਮਾੜਾ ਹਾਲ ਹੈ ਐਤਕੀ ਝੋਨੇ ਦਾ, ਸਮਝੋਂ ਬਾਹਰ ਕੰਮ ਆ। ਜਿਹੜੇ 80 80, 90 90 ਹਜ਼ਾਰ ਵਾਹਣ ਠੇਕੇ ਤੇ ਲੈ ਰਿਹਾ, ਕੁਛ ਨਹੀਂ ਬਚਤ ਹੈਗੀ, ਪੱਲਿਓਂ ਕਮਾ ਕੇ ਦੇਣ ਵਾਲਾ ਕੰਮ ਆ। ਬਹੁਤ ਜ਼ਿਆਦਾ ਝਾੜ ਘੱਟ ਆ PR 131। ਤੇ ਪਹਿਲਾਂ ਆਪਾਂ ਪੰਜਾਬ ਨੰਬਰ 1 ਵੱਢੀ ਸੀ, ਉਹਦਾ ਝਾੜ ਆਪਣਾ 68 ਮਣ ਆਇਆ ਸੀਗਾ। ਤੇ ਅੱਜ PR 131 ਵੱਢ ਰਹੇ ਆ, ਇਹਦਾ ਵੀ ਝਾੜ ਘੱਟ ਹੀ ਆ, 70 ਕੁ ਤੇ ਇਹ ਮਸਾਂ ਜਾਊਗੀ। ਵੀਰੇ, ਬੀਜ ਹੋਈ ਇਹੋ ਜਿਹਾ ਇਹ, ਤਾਂ ਕਰਕੇ ਦਾਣਾ ਟੁੱਟਦਾ ਗਾ। 31 ਆ, 131, ਇਹਦਾ ਦਾਣਾ ਥੋੜ੍ਹਾ ਜਿਹਾ ਟੁੱਟਦਾ ਹੁੰਦਾ, ਤਾਂ ਕਰਕੇ ਥੋੜ੍ਹੀ ਜਿਹੀ ਚੀੜੀ ਹੁੰਦੀ ਆ ਇਹ, ਇਸ ਕਰਕੇ ਦਾਣਾ ਟੁੱਟਣ ਦੀ ਪ੍ਰੋਬਲਮ ਆਉਂਦੀ ਆ। ਭਰਮਣ ਕਿਸਮਾਂ 'ਚ ਖਾਸ ਕਰਕੇ ਦਾਣਾ ਟੁੱਟਣ ਦੀ ਪ੍ਰੋਬਲਮ ਆਉਂਦੀ ਆ। 3 ਕਿੱਲਿਆਂ ਚੋਂ ਇੱਕ ਟਰਾਲੀ ਹੋਈ ਆ, ਦੇਖ ਲਓ, ਆਹੀ ਟਰਾਲੀ ਹੋਈ ਆ। ਬਹੁਤ ਜ਼ਿਆਦਾ ਝਾੜ ਘੱਟ ਆ। ਇੱਕ ਟੈਂਕੀ ਆ।
TR 131 variety ਆ ਤੇ ਝਾੜ ਇਹਦਾ ਲਗਭਗ 70 ਤੋਂ 75 ਦੇ ਵਿੱਚ ਵਿੱਚ ਰਹੂਗਾ। ਤੇ ਇਸ ਸਾਲ ਹਰੇਕ ਵੈਰਾਈਟੀ ਦਾ ਝਾੜ 10 ਵਿੱਚ ਵਿੱਚ ਘੱਟ ਹੈਗਾ। ਤੇ ਬਾਕੀ ਤੁਹਾਡੇ ਕਿਹੜੀ ਵੈਰਾਈਟੀ ਲੱਗੀ ਸੀ, ਕਿੰਨਾ ਝਾੜ ਆਇਆ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ। ਪਹਿਲਾਂ ਆਪਾਂ ਪੰਜਾਬ ਨੰਬਰ 1 ਤੋਲੀ, 68 ਮਣ ਦੀ ਹੋਈ ਆ। ਵਧੀਆ ਵਧੀਆ ਭਰਾ, ਤੁਸੀਂ ਦੱਸੋ ਅਰਸਲ ਖਾਨ ਕਿਵੇਂ ਹੋ, ਕੀ ਹਾਲ ਆ ਵੀਰੇ?